ਜਿਹਦਾ ਤੁਹਾਨੂੰ ਪਤਾ ਹੀ ਪੰਜਾਬ ਸਰਕਾਰ ਵੱਲੋਂ ਜਿਹੜੀ ਆ ਅੱਜ ਦਾ ਜਿਹੜਾ ਮੁੱਖ ਇੱਕ ਟਾਰਗੇਟ ਆ ਉਹ ਨਸ਼ਿਆਂ ਦੇ ਖਿਲਾਫ ਚੱਲ ਰਿਹਾ। ਉਸ ਦੀ ਲੜੀ ਤਹਿਤ ਸਾਡੇ ਮਾਨਯੋਗ ਐਸਐਪੀ ਵਰਨ ਸ਼ਰਮਾ ਜੀ ਐਸਐਸ ਪਟਿਆਲਾ ਵੱਲੋਂ ਅਜ ਨਾਬਾ ਸਾਡ ਦੇ ਕਨਸੂਆ ਖੁਰ ਦੇ ਬਾਰੇ ਇੱਕ ਜਿਹੜਾ ਲੋਕ ਇੱਥੇ ਲੋਕਾਂ ਵੱਲੋਂ ਆਪਣੇ ਇੱਕ ਕਲੱਬ ਵੱਲੋਂ ਆਪਣੇ ਜਿਹੜੇ ਇਹਨਾਂ ਦੇ ਇੱਕ ਸਮਾਜ ਨੇ ਸੋਚਿਆ ਵੀ ਅਸੀਂ ਵੀ ਕੁਝ ਕਰੀਏ ਤਾਂ ਬਹੁਤ ਹੀ ਮਿਹਨਤ ਨਾਲ ਅੱਜ ਇੱਥੇ ਬਹੁਤ ਅੱਛਾ ਇੱਕ ਪ੍ਰੋਗਰਾਮ ਲਿਖਿਆ ਗਿਆ ਜਿਹਦੇ ਵਿੱਚ 2-250 ਬੰਦਾ ਤੇ ਸਾਡੇ 50 60 ਸਾਡੇ ਲੇਡੀਜ਼ ਮਾਮਾ ਭੈਣਾਂ ਇੱਥੇ ਜਿਹੜੀਆਂ ਹਾਜ਼ਰ ਆਈਆਂ ਬੱਚੇ ਆਏ ਯੂਥ ਆਏ ਤੇ ਜਿਨ੍ਹਾਂ ਨੂੰ ਅਸੀਂ ਇਹੀ ਪ੍ਰੇਰਿਤ ਕੀਤਾ ਵੀ ਇਹ ਜਿਹੜਾ ਕੋਡ ਆ ਨਸ਼ਾ ਇੱਕ ਬਿਮਾਰੀ ਆ ਇਹ ਘਰਾਂ ਦੇ ਘਰ ਬਰਬਾਦ ਕਰਨ ਦਾ ਤੇ ਆਪਾਂ ਨੂੰ ਹੁਣ ਇਹ ਜਾਗਰੂਕ ਹੋਣ ਦੀ ਲੋੜ ਆ ਵੀ ਇਹ ਜਿਹੜੀ ਨਾ ਮਰਾਦ ਬਿਮਾਰੀ ਆ ਇਹਨੂੰ ਖਤਮ ਕਰਕੇ ਆਪਾਂ ਆਪਣੀ ਜਿਹੜੀ ਜਵਾਨੀ ਆ ਆਪਣਾ ਘਰਵਾਰ ਦਾ ਜਿਹੜਾ ਮਾਹੌਲ ਆ ਉਹ ਵਧੀਆ ਕਰੀਏ ਤੇ ਕਾਫੀ ਲੋਕਾਂ ਨੇ ਇਹਦੇ ਵਿੱਚ ਆਪਣੇ ਆਪਣੇ ਵਕ ਵਕ ਬੁੱਧੀਜੀਵਾਂ ਨੇ ਮੌਧਰ ਬੰਦ ਨੇ ਆਪਣੇ ਵਿਚਾਰ ਵੀ ਦਿੱਤੇ ਇੱਥੇ ਸਾਡੇ ਡਾਕਟਰ ਸਾਹਿਬ ਵੀ ਸਾਡੇ ਮੈਡਮ ਨਵਜੋਤ ਕਰਨੇ ਉਹ ਵੀ ਆਏ ਉਹਨਾਂ ਨੇ ਵੀ ਆਪਣੇ ਮੈਡੀਕਲ ਤੌਰ ਤੇ ਜੋ ਸੀਗਾ ਉਹ ਗਾਈਡਲਾਈਨ ਦਿੱਤੀਆਂ ਤੇ ਜਿਹੜੇ ਸਾਡੇ ਡੂਟੇ ਬਣਦੇ ਆ ਉਹ ਠੀਕ ਆ ਜਿਹੜੇ ਬੰਦੇ ਨਸ਼ਾ ਕਰਦੇ ਆ ਪ੍ਰੀਲੀਮਰੀ ਸਟੇਜ ਤੇ ਨੇ ਉਹਨਾਂ ਨੂੰ ਅਸੀਂ ਪੇਰੈਂਟਸ ਨੂੰ ਹੀ ਕਿਹਾ ਵੀ ਸਾਡੇ ਕੋਲ ਲੈ ਕੇ ਆਓ ਉਹਨਾਂ ਦਾ ਅਸੀਂ ਇਲਾਜ ਵੀ ਕਰਾਵਾਂਗੇ ਜੋ ਲੋੜ ਪਈ ਤਾਂ ਦਾਖਲ ਵੀ ਕਰਾਵਾਂਗੇ ਬਟ ਜਿਹੜੇ ਸਮਾਲਰ ਬੰਦੇ ਆ ਜਿਹੜੇ ਬੰਦੇ ਇਹਦਾ ਨਸ਼ਾ ਵੇਚਦੇ ਆ ਲੋਕਾਂ ਦਾ ਜਵਾਨੀਆਂ ਘਰ ਪਰਿਵਾਰ ਕਰਦੇ ਆ ਉਹਨਾਂ ਨੂੰ ਅਸੀਂ ਵਾਰਨਿੰਗ ਹੀ ਦਿੰਨੇ ਆ ਉਹਨਾਂ ਤੇ ਸਖਤ ਤੋਂ ਸਖਤ ਕਾਰ ਵੀ ਹੋ ਵੀ ਹੋਗੀ ਉਹਨਾਂ ਦਾ ਜਲੂਸ ਵੀ ਨਿਕਲੂਗਾ ਪਿੰਡ ਦੇ ਵਿੱਚ ਅਤੇ ਜਿਹੜੇ ਉਹਨਾਂ ਵੱਲੋਂ ਬਣਾਈਆਂ ਪ੍ਰਾਪਰਟੀਆਂ ਨੇ ਜਾਇ ਉਹ ਘਰ ਮਕਾਨ ਆ ਕੋਈ ਕਾਰ ਜੀਪ ਬੱਸ ਟਰੱਕ ਕੋਈ ਵੀ ਆ ਉਹ ਸਾਰਾ ਸਫ੍ਰੀਜ਼ ਕਰਕੇ ਉਸ ਬੰਦੇ ਨੂੰ ਜ਼ਿਲ੍ਹੇ ਦੇ ਅੰਦਰ ਭੇਜਾਂਗੇ ਜਿਹੜੇ ਨਸ਼ਾ ਵੇਚਦੇ ਨਹੀਂ ਕਈ ਲੋਕ ਡਰਦੇ ਵੀ ਨਹੀਂ ਉਹਨਾਂ ਨੂੰ ਕੀ ਬਚਦੇ ਨੇ ਉਹਨਾਂ ਨੂੰ ਮੈਸੇਜ ਇਹ ਆ ਜਿਆਦਾ ਬੰਦੇ ਬਣਜੋ ਆਪਣਾ ਆਮ ਬੰਦਿਆਂ ਦੀ ਜ਼ਿੰਦਗੀ ਦਾ ਖਲਵਾ ਇੱਕ ਬੰਦਾ ਆਪਣੇ ਆਪ ਨੂੰ ਅਮੀਰ ਬਣਾ ਕੇ ਕਿੰਨੇ ਲੋਕਾਂ ਦਾ ਕਿੰਨੇ ਪਬਲਿਕ ਦਾ ਕਿੰਨੇ ਘਰਾਂ ਦਾ ਉਹ ਨੁਕਸਾਨ ਕਰਦਾ ਉਹ ਵੀ ਆਪਣੇ ਦਿਮਾਗ ਤੇ ਬੋਝ ਪਾ ਲੇ ਵੀ ਹੁਣ ਉਹਦੇ ਜਿਹੜਾ ਇਹ ਕੰਮ ਖਤਮ ਹੋਣ ਵਾਲਾ ਕਿਉਂਕਿ ਹੁਣ ਆਮ ਪਬਲਿਕ ਨੇ ਇਹ ਤૈયਿਆ ਕਰ ਲਿਆ ਵੀ ਅਸੀਂ ਅਸੀਂ ਆਪਣਾ ਘਰ ਆਪਣਾ ਮਹੱਲਾ ਆਪਣਾ ਪਿੰਡ ਆਪਣਾ ਨਾਭਾ ਆਪਣਾ ਪੰਜਾਬ ਜਿਹੜਾ ਉਹ ਨਸ਼ਾ ਮੁਕਤ ਬਣਾਉਣਾ ਜੋ ਕਿ ਬਹੁਤ ਹੀ ਇੱਕ ਅਜਿਹੜਾ ਅੱਜ ਇਸ ਪ੍ਰੋਗਰਾਮ ਨੂੰ ਦੇਖਣ ਮਿਲਿਆ ਕਿ ਜੋ ਹੋ ਕੇ ਬੜੀ ਵਧੀਆ ਗੱਲ ਇਹ ਲੱਗੀ ਹੈ ਮੈਨੂੰ ਕਿ ਲੋਕਾਂ ਨੇ ਹੁਣ ਪੂਰਾ ਮਨ ਬਣਾ ਲਿਆ ਵੀ ਜਿਹੜਾ ਸੀ ਨਸ਼ਾ ਖਤਮ ਕਰਨਾ ਕਿ ਲੱਗਦਾ ਜੇ ਇਕੱਜ ਟੁੰਦੇ ਨੇ ਇਕੱਜ ਟੁੰਦੇ ਨੇ ਪਿੰਡ ਵਾਲੇ ਵੀ ਲੱਗਦਾ ਆਉਣ ਵਾਲੇ ਸਨ ਦੇਖੋ ਜਦੋਂ ਇੱਕ ਵੇਲੇ ਕਹਿੰਦੇ ਨੇ ਵੀ ਇਕਤਾ ਚ ਉਹ ਹੈਗਾ ਬਲ ਹੈ ਜਦੋਂ ਪਿੰਡ ਇਕੱਠਾ ਹੋ ਗਿਆ ਨਾ ਉੱਥੇ ਮੇਰੇ ਵਰਗਾ ਨਾ ਕੋਈ ਪੁਲਿਸ ਵਾਲਾ ਨਾ ਕੋਈ ਨਸ਼ੇੜੀ ਜਾਂ ਕੋਈ ਜਿਹੜਾ ਕੋਈ ਬੈਡ ਐਲੀਮੈਂਟਸ ਆ ਉਹ ਕਿਵੇਂ ਵੜ ਜੂਗਾ ਉਹ ਜਦੋਂ ਪਿੰਡ ਇਕੱਠਾ ਹੋ ਗਿਆ ਤਾਂ ਉਹਨਾਂ ਨੇ ਜਿਹੜਾ ਇਹ ਤਾਂ ਹੀ ਇਹ ਕਰ ਲਿਆ ਵੀ ਅਸੀਂ ਆਪਣੇ ਪਿੰਡ ਦੇ ਵਿੱਚ ਕੋਈ ਬੰਦਾ ਮਾੜਾ ਬੰਦਾ ਵੜੇ ਨਾ ਕੋਈ ਨਸ਼ਾ ਨਹੀਂ ਵਗਣਾ ਬਹੁਤ ਬਹੁਤ ਜਿਹੜਾ ਇਹ ਮੁਬਾਰਕਦਾਨ ਇਲਾਕਾ ਵਾਸੀਆਂ ਨੂੰ ਜੋਨਰ ਜੀ ਅੱਜ ਬੜਾ ਵਧੀਆ ਕੰਮ ਕੀਤਾ ਥੈਂਕ ਯੂ ਪੇਰੈਂਟਸ ਵੀ ਜਾਨੀ ਕਿ ਜਿਹੜਾ ਪੇਰੈਂਟਸ ਨੂੰ ਵੀ ਸੁਚੇਤ ਹੋਣਾ ਚਾਹੀਦਾ ਹੈਗਾ ਉਹਨਾਂ ਨੂੰ ਪਤਾ ਹੁੰਦਾ ਕਿ ਸਾਡਾ ਬੱਚਾ ਕੀ ਕਰਦਾ ਦੇਖੋ ਜਿਹੜਾ ਜਿਹੜਾ ਬੱਚਾ ਜੰਮਦਾ ਘਰ ਚ ਪੜਦਾ ਉਹਨੂੰ ਮਾਪੇ ਨੂੰ ਕੱਲਾ ਕੱਲਾ ਤਾਂ ਗੱਲ ਪਤਾ ਹੁੰਦਾ ਇਹ ਅਸੀਂ ਵੀ ਇਹੀ ਕਿਹਾ ਜਿਹੜੇ ਕੋਈ ਹੋਸਟਲਾਂ ਚ ਪੜਦੇ ਆ ਜਿਹੜੇ ਬਾਹਰ ਲੇਟ ਲੇਟ ਆਵਰ ਆਉਂਦੇ ਆ ਉਹਨਾਂ ਨੂੰ ਚੈੱਕ ਕਰਨ ਉਹਨਾਂ ਦੀ ਬਾਡੀ ਲੈਂਗੁਏਜ ਚੈੱਕ ਕਰਨ ਉਹਨਾਂ ਦੀ ਸੋਸਾਇਟੀ ਉਹਨਾਂ ਦਾ ਸਰਕਲ ਚੈੱਕ ਕਰਨ ਵੀ ਕਿਤੇ ਉਹ ਕਿਤੇ ਗਲਤ ਅੰਸਰਾਂ ਨਾਲ ਫਸਿਆ ਹੋਇਆ ਉਹ ਪੇਰੈਂਟਸ ਹਨ ਇਹ ਮਾਉਂਟ ਕਈ ਪੋਲੇ ਹ ਤੇ ਅੱਜਕੱਲ ਮੋਬਾਈਲ ਦਾ ਜਮਾਨਾ ਵਾ ਮੋਬਾਈਲ ਚੈੱਕ ਕਰੋ ਉਹਨਾਂ ਦੇ ਝੋਲੇ ਚੈੱਕ ਕਰੋ ਉਹਨਾਂ ਦੇ ਬੈਗ ਉਹਨਾਂ ਦੇ ਘਰ ਚੈੱਕ ਉਹਨਾਂ ਦੇ ਕੱਪੜੇ ਚੈੱਕ ਕਰੋ ਤੇ ਪੇਰੈਂਟਸ ਨੇ ਵੀ ਇਹ ਗੱਲ ਦਾ ਜਿਹੜੀ ਸਹਿਮਤੀ ਪ੍ਰਕਰਾਈ ਹੈ। ਪਹਿਲੀ ਅਸੀਂ ਸਾਡੇ ਜਿੱਦਾਂ ਡੀਐਸਪੀ ਲੈਵਲ ਜਿਵੇਂ ਕੱਲ ਐਸਐਪੀ ਸਾਹਿਬ ਸਾਡੇ ਪਾਤਰੰ ਕਰਕੇ ਆਏ ਆ ਡੀਏਈ ਸਾਹਿਬ ਕਰਕੇ ਆਏ ਆ ਡੀਐਸਪੀ ਵੀ ਕਰਦੇ ਆ ਐਸਐਚਓ ਦਾ ਡੇਲੀ ਵਾਂਗ ਹੀ ਆ ਮਤਲਬ ਅਸੀਂ ਜਿਹੜੇ ਇਹ ਸਾਰੇ ਅਸੀਂ ਆ ਮਹੀਨੇ ਵਿੱਚ ਕੱਲਾ ਕੱਲਾ ਪਿੰਡ ਕੱਲਾ ਕੱਲਾ ਮਹੱਲਾ ਜਿਹੜਾ ਕਵਰ ਕਰਨਾ ਤੇ ਤਾਂ ਜੋ ਨਸ਼ਿਆਂ ਦੀ ਰੋਕਥਾਮ ਲਈ ਪਬਲਿਕ ਅਵੇਅਰਨੈਸ ਕੀਤੀ ਜਾਵੇ। ਐਸਐ ਸਾਡੇ ਭਾਰਤ ਤੋਂ ਐਸਐਚਓ ਇੰਦਰਜੀਤ ਸਿੰਘ ਨੇ ਬਹੁਤ ਵਧੀਆ ਸਾਡੇ ਨਾਲ ਸਾਥ ਦਿੱਤਾ ਜੀ ਅਸੀਂ ਇਹਨਾਂ ਦਾ ਪੂਰਾ ਸਹਿਯੋਗ ਦੇਵਾਂਗੇ ਅਸੀਂ ਪਿੰਡ ਦੇ ਵਿੱਚ ਜੇ ਕੋਈ ਨਸ਼ਾ ਸਾਡੇ ਬਿਲਕੁਲ ਐਸੀ ਤਾਂ ਹੈ ਨਹੀਂ ਜੇ ਕੋਈ ਆਲੇ-ਦਾਲੇ ਪਿੰਡਾਂ ਦੇ ਵਿੱਚ ਵੀ ਸਾਨੂੰ ਕਿਤੋਂ ਪਤਾ ਲੱਗੂਗਾ ਅਸੀਂ ਉਹਦੀ ਸੂਚਨਾ ਵੀ ਦੇਵਾਂਗੇ ਤੇ ਨਾਲ ਲੱਗ ਕੇ ਫੜਾਵਾਂਗੇ ਜਿਵੇਂ ਤੋਂ ਬਾਹਰ ਨਿਕਲਣ ਲਈ ਅੰਦਰੂਨੀ ਇੱਛਾ ਇਨਸਾਨ ਦੀ ਜ਼ਰੂਰੀ ਹੈ ਪਲੱਸ ਜੇ ਮੈਡੀਕਲ ਸਹਾਇਤਾ ਦੀ ਲੋੜ ਹੈ ਦਵਾਈ ਦੀ ਲੋੜ ਹੈ ਤਾਂ ਸਾਡੇ ਕੋਲ ਪੀਐਚਸੀ ਜਨੌਦ ਦਾ ਓਟ ਸੈਂਟਰ ਹੈਗਾ ਸਰਕਾਰ ਵੱਲੋਂ ਫ੍ਰੀ ਫ੍ਰੀ ਚਲਾਇਆ ਜਾਂਦਾ ਹੈਗਾ ਫ੍ਰੀ ਦਵਾਈ ਮਿਲਦੀ ਹੈਗੀ ਹੈ ਤੋ ਆ ਸਕਦੇ ਨੇ ਆਪਣੀ ਦਵਾਈ ਸ਼ੁਰੂ ਕਰ ਸਕਦੇ ਨੇ ਜਿਹੜੇ ਮਰੀਜ਼ ਨੇ ਜਿਹੜੇ ਨਸ਼ੇ ਦੇ ਆਦੀ ਹੋ ਚੁੱਕੇ ਆਂ ਪਰਿਵਾਰਿਕ ਸਪੋਰਟ ਵੀ ਲੋੜ ਆ ਉਹਨਾਂ ਨੂੰ ਕਈ ਵਾਰ ਹੁੰਦਾ ਨਾ ਨਸ਼ਾ ਕਰਨ ਲੱਗੇ ਫੈਮਲੀ ਨੇ ਛੱਡ ਦਿੱਤਾ ਆਈਸੋਲੇਟ ਹੋ ਜਾਂਦੇ ਆਂ ਹੋਰ ਨਸ਼ਾ ਕਰਨ ਲੱਗ ਜਾਂਦੇ ਆਂ ਬੈਡ ਕੰਪਨੀ ਚ ਪੈ ਜਾਂਦੇ ਨੇ ਜਿਵੇਂ ਹੁਣ ਤੁਸੀਂ ਸੁਣਿਆ ਹੀ ਆ ਸਭ ਨੇ ਦੱਸਿਆ ਕਿ ਨਸ਼ਾ ਵੇਚਦੇ ਆਂ ਲੋਕ ਆਸ-ਪਾਸ ਉਹਨਾਂ ਦੀ ਕੰਪਨੀ ਚ ਪੈ ਜਾਂਦੇ ਨੇ ਅਲਟੀਮੇਟਲੀ ਆਪਣੀ ਲਾਈਫ ਐਂਡ ਕਰ ਲੈਂਦੇ ਨੇ ਸੋ ਫਾਈਨਲੀ ਸੋਸ਼ਲ ਸਪੋਰਟ ਦੀ ਵੀ ਜ਼ਰੂਰਤ ਹੁੰਦੀ ਆ ਨਸ਼ਾ ਛੱਡਣ ਲਈ ਬਾਕੀ ਮੈਡੀਕਲ ਸਹਾਇਤਾ ਦੀ ਲੋੜ ਆ ਤਾਂ ਜਗਾ ਜਗਾ ਸਰਕਾਰ ਨੇ ਓਟ ਸੈਂਟਰ ਖੋਲੇ ਹੋਏ ਨੇ ਉੱਥੇ ਹੰਮਨੇ ਦਵਾਈ ਲੈ ਸਕਦੇ ਆ ਤੁਹਾਡੇ ਕੋਲ ਤਕਰੀਬਨ ਪੀ ਐਚ ਸੀ ਜਨਤਾ ਤੋਂ ਹਾਂ 500 ਤੱਕ ਹੈਗੇ ਆ ਮਰੀਜ਼ ਦਵਾਈ ਲੈ ਕੇ ਜਾਂਦੇ ਨਸ਼ਾ ਛੁਡਾਓ ਦੀ ਸਿਰਫ ਨਸ਼ਾ ਛੁਡਾਓ ਦੀ ਦਵਾਈ ਲੈ ਕੇ ਜਾ ਰਹੇ ਨੇ ਤੇ ਨਸ਼ਾ ਕਈ ਛੱਡ ਵੀ ਚੁੱਕੇ ਨੇ ਇਸ ਤੋਂ ਉਹਨਾਂ ਨੂੰ ਉਹਨਾਂ ਤੋਂ ਬਿਨਾ 500 ਹੈਗੇ ਆ ਜਿਹੜੇ ਦਵਾਈ ਲੈ ਕੇ ਜਾਂਦੇ ਨੇ